ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਤੁਹਾਡੇ ਵਾਸਤੇ ਬਹੁਤ ਪਿਆਰੇ ਪਿਆਰੇ ਜਿਹੇ ਐਕਸਕਲੂਸਿਵ ਪੀਸ ਲੈ ਕੇ ਆਏ ਆ। ਆਪਾਂ ਲੈ ਕੇ ਆਏ ਆ ਜੀ maharani jinda ਨਵਾਂ ਲਾਂਚ, ਠੀਕ ਆ। ਪਹਿਲਾਂ ਆਪਾਂ ਨੇ maharani jinda sale ਕੀਤੀ ਹੈ, ਤੁਹਾਨੂੰ ਵੀ ਪਤਾ ਹੈ ਜੀ ਕਿ ਕਿੰਨੀ ਜ਼ਿਆਦਾ ਹਾਈ ਡਿਮਾਂਡ ਰਹੀ ਸੀ maharani jinda ਦੀ, ਸਪੈਸ਼ਲੀ ਰਸਟ ਕਲਰ ਦੀ ਤਾਂ ਆਪਾਂ ਨੇ ਕਿੰਨਾ ਵੇਚ ਲਿਆ ਕੁਛ ਨਹੀਂ ਪਤਾ। ਹੁਣ ਇਹਨਾਂ ਨੇ ਇੱਕ ਇਹਦਾ ਨਵੀਂ ਲਾਂਚ ਕਰੀ ਹੈ, ਥੋੜਾ ਜਿਹਾ ਰੋਇਲ ਲੁੱਕ ਦਿੱਤੀ ਹੈ ਇਹਨੂੰ, ਐਕਸਕਲੂਸਿਵ ਪੀਸ ਬਣਾਇਆ ਆ, ਥੋੜਾ ਜਿਹਾ ਉਹਨੂੰ ਹੋਰ ਮਤਲਬ ਵਧੀਆ ਚ ਲੈ ਕੇ ਆਏ ਆ, ਠੀਕ ਹੈ। ਹਾਈ ਕਲਾਸ ਫੈਬਰਿਕ, ਰੀਚ ਫੈਬਰਿਕ ਦੀ ਅੱਛੀ ਹੋਈ ਆ ਤੇ ਜਿਹੜਾ ਇਹਦੇ ਉੱਪਰ ਵਰਕ ਆ ਉਹਦੀ ਵੀ ਬਹੁਤ ਪਿਆਰੀ ਜੀ ਤੁਹਾਨੂੰ ਚੀਜ਼ ਦਿਖਾਉਂਦੇ ਆ। ਮਤਲਬ ਕਿ ਜਿਨ੍ਹਾਂ ਨੂੰ ਵਿਆਹ ਫੰਕਸ਼ਨ ਵਾਸਤੇ ਥੋੜਾ ਜਿਹਾ ਬ੍ਰਾਈਟ ਚਾਰਟ ਚਾਹੀਦਾ ਆ, ਕਲਰ ਵੀ ਇੰਨੇ ਕੁ ਪਿਆਰੇ ਪਿਆਰੇ ਆਏ ਆ, ਬਸ ਤੁਹਾਡੀ ਅੱਜ ਰੂਹ ਖੁਸ਼ ਹੋਣ ਵਾਲੀ ਹੈ। ਇੰਨਾ ਗਜਬ ਕੰਮ ਦਿਆ ਨਾ ਇਹਦੇ ਉੱਪਰ ਤੇ ਇੰਨੇ ਪਿਆਰੇ ਕੱਢੇ ਆ ਕਲਰ। ਦੇਖੋ ਜੀ, maharani jinda ਦੀ ਨਵੀਂ ਲਾਂਚ ਐਕਸਕਲੂਸਿਵ ਪੀਸ ਬਣ ਕੇ ਆਇਆ ਆ। ਥੋੜਾ ਜਿਹਾ ਰੋਇਲ ਟੱਚ ਜਿਨ੍ਹਾਂ ਨੂੰ ਚਾਹੀਦਾ ਆ ਉਸ ਹਿਸਾਬ ਦੇ ਪੀਸ ਆ ਗਏ ਆ। ਸੈਕਿੰਡ ਪਾਰਟ ਦੇਖੋ ਜੀ, ਹੁਣ ਆਪਣਾ ਸਭ ਤੋਂ ਪਹਿਲਾ ਪੀਸ। ਲਓ ਜੀ, ਰੂਹ ਖੁਸ਼ ਹੋ ਜਾਣੀ ਹੈ ਪੀਸ ਦੇਖ ਕੇ। ਸਭ ਤੋਂ ਪਹਿਲਾਂ ਤਾਂ ਫੈਬਰਿਕ ਇੱਕ ਨੰਬਰ ਦਾ ਫੈਬਰਿਕ, ਕਿਉਂਕਿ ਲਾਸਟ ਟਾਈਮ ਕਾਫੀ ਕਸਟਮਰਸ ਨੂੰ ਇਹਦੀ ਡਿਜ਼ਾਈਨਿੰਗ ਬਹੁਤ ਪਸੰਦ ਆਈ ਸੀ, ਚੀਜ਼ ਬਹੁਤ ਪਸੰਦ ਆਈ ਸੀ, ਬਟ ਥੋੜਾ ਜਿਹਾ ਰੋਇਲ ਮੰਗਦੇ ਆ ਨਾ ਵੀ ਥੋੜਾ ਜਿਹਾ ਵਰਕ। ਦੇਖੋ ਹੁਣ ਨੇੜੇ ਤੋਂ ਹੈਂਡ ਦਾ ਗਲੇ ਤੇ ਕੰਮ ਦਿਆ, ਨੇੜੇ ਤੋਂ ਫੋਕਸ ਕਰੋ ਬੇਟੇ, ਬਹੁਤ ਪਿਆਰਾ ਨਿਟ ਐਂਡ ਕਲੀਨ ਪੂਰਾ ਹੈਂਡ ਦਾ ਟੱਚ ਦਿਆ ਨੈਕ ਤੇ, ਥੋੜਾ ਕੰਮ ਕਰਿਆ ਵਾ ਬਟ ਐਕਸਕਲੂਸਿਵ। ਪੂਰੇ ਤੇ ਸਿੱਪੀ ਬਹੁਤ ਸੋਹਣੀ ਹਾਈਲਾਈਟਿੰਗ ਪੂਰੇ ਫਰੰਟ ਤੇ। ਕਲਰ ਉਹੀ ਹੈ, ਚੀਜ਼ ਉਹੀ ਹੈ, ਥੋੜਾ ਜਿਹਾ ਡਿਜ਼ਾਈਨ 'ਚ ਫਰਕ ਪਾਤਾ। ਦੇਖੋ ਜੀ, ਇੱਥੇ ਇਹ ਉਹ ਨਹੀਂ ਹੁੰਦਾ ਜਿਹੜਾ ਗੁੱਛੀ ਗੋਟਾ, ਉਹਦੇ ਨਾਲ ਸਟਿਚਿਸ ਵਿੱਚ ਸਾਰਾ ਕਟਦਾਣਾ ਤੇ ਦਬਕੇ ਦਾ ਕੰਮ, ਅੰਬੀਆਂ ਦੇ ਵਿੱਚ ਦਬਕੇ ਦਾ ਕੰਮ, ਡਿਜ਼ਾਈਨ ਸੇਮ ਉਹੀ ਹੈ, ਵਿੱਚ ਛੋਟੇ ਛੋਟੇ ਡੋਟਸ ਹੈ, ਕਲਰ ਵੀ ਉਹੀ ਹੈ, ਠੀਕ ਹੈ ਜੀ। ਬੈਕ ਸਾਈਡ ਇਹ ਡਿਜ਼ਾਈਨ ਆਏਗਾ ਬੈਕ ਤੇ ਪੱਲੇ ਤੇ, ਠੀਕ ਹੈ ਜੀ। ਤੇ ਬਾਟਮ ਰਹੇਗੀ 3 ਮੀਟਰ ਸਿਲਕ ਦੀ, ਚਾਹੇ ਤੁਸੀਂ ਕਲੀ ਪਲਾਜ਼ੋ ਬਣਵਾਓ, ਸਕਰਟ ਬਣਵਾਓ, ਪੰਜਾਬੀ ਸਲਵਾਰ ਸੂਟ ਬਣਵਾਓ, ਨੰਬਰ ਰਹੇਗਾ 1 ਤੇ ਬਹੁਤ ਲਾਜਵਾਬ ਦੁਪੱਟਾ। ਪਹਿਲਾਂ ਜਿਹੜੀ maharani jinda ਸੀ ਉਹਦਾ ਡਿਜੀਟਲ ਦੁਪੱਟਾ ਸੀ, ਹੁਣ ਇਹਦਾ ਦੁਪੱਟਾ ਇਸ ਟਾਈਪ ਦਾ ਬਣੇਗਾ। ਨੇੜੇ ਤੋਂ ਦਿਖਾਓ ਜੀ। ਇੱਥੇ ਰਹੇਗੀ ਲੇਸ, ਲੇਸ ਦੀ ਫਿਨਿਸ਼ਿੰਗ, ਠੀਕ ਹੈ। ਇਹ ਤੁਹਾਨੂੰ ਪੂਰਾ ਚੇਨ ਸਟਿਚ ਦੇ ਨਾਲ ਕੰਮ ਮਿਲ ਰਿਹਾ, ਅੰਬੀ ਦੇ ਉੱਪਰ ਹਾਈਲਾਈਟਿੰਗ।
ਪਿੱਛੇ ਹੋ ਜਾਓ ਜੀ। ਇਹ ਦੁਪੱਟਾ ਆ, ਬਹੁਤ ਸੋਹਣਾ ਡਿਜੀਟਲ ਦੇ ਵਿੱਚ ਦੁਪੱਟਾ। ਦੁਪੱਟੇ ਦੇ ਉੱਪਰ ਪੂਰੇ ਦੇ ਉੱਪਰ ਕੰਮ ਹੈ ਜੀ, ਤੁਹਾਨੂੰ ਬਾਰ-ਬਾਰ ਦੱਸ ਰਹੀ ਹਾਂ, ਇਹ ਵਰਕ ਆ। ਪੂਰੀ ਆਊਟਲਾਈਨਿੰਗ, ਹਾਈਲਾਈਟਿੰਗ, ਲੇਸ, ਹਰ ਚੀਜ਼ ਮੁਕੰਮਲ। ਥੋੜਾ ਜਿਹਾ ਪੀਸ ਹੋਇਆ ਹੈ ਐਕਸਕਲੂਸਿਵ ਥੋੜਾ। ਦੇਖੋ ਜੀ, ਨੰਬਰ ਰਹੇਗਾ 1। ਗਜਬ ਪੀਸ, ਬਿਨਾ ਦੇਰੀ ਕਰੇ ਸੂਟ ਬੁੱਕ ਕਰਾਣਾ ਆ। ਲਿਮਟਿਡ ਜਿਹਾ ਸਟਾਕ ਹੁੰਦਾ ਆ, ਥੋੜੀ ਜੀ ਹਾਈ ਰੇਂਜ ਵਾਲਾ ਪੀਸ ਆ, ਇਸ ਕਰਕੇ। ਨੇੜੇ ਤੋਂ ਦਿਖਾਓ। ਇਹਨਾਂ ਦਾ ਰੇਟ ਰਹੇਗਾ 4099, 4099 ਰੁਪਏ ਇਹਨਾਂ ਦਾ ਰੇਟ ਰਹੇਗਾ, ਕਿਉਂਕਿ ਜੋ ਫੈਬਰਿਕ ਦੀ ਕੁਆਲਿਟੀ ਹੈ ਉਹਦੇ ਵਿੱਚ ਥੋੜਾ ਜਿਹਾ ਡਿਫਰੈਂਸ ਆਇਆ ਆ। ਇਹਦੀ ਕੁਆਲਿਟੀ ਥੋੜੀ ਹੋਰ ਫਾਈਨ ਕੀਤੀ ਹੈ, ਕਿਉਂਕਿ ਕਸਟਮਰ ਨੇ ਇਹ ਡਿਜ਼ਾਈਨ ਸੁਪਰ ਹਿੱਟ ਪਾਸ ਹੋਇਆ ਸੀ, ਪਸੰਦ ਕਰਿਆ ਸੀ, ਉਸੇ ਅਕੋਰਡਿੰਗ ਇਹਨਾਂ ਨੇ ਨਵੀਂ ਲਾਂਚ ਰੈਡੀ ਕੀਤੀ ਹੈ ਇਹਦੀ ਰਾਮਟੈਕਸ ਨੇ। ਇੱਥੇ ਪੂਰਾ ਹੈਂਡ ਦਾ ਟੱਚ, ਜੋ ਇਹ ਗਲੇ ਦਾ ਕੰਮ ਹੈ ਇਹ ਤਾਂ ਦੇਖਣ ਯੋਗ ਹੈ, ਜੋ ਕਿ ਬਹੁਤ ਹੈਵੀ 5-5 ਹਜ਼ਾਰ ਦੇ ਸੂਟ ਤੇ ਤੁਹਾਨੂੰ ਕੰਮ ਮਿਲਦਾ ਆ, ਉਹ ਚੀਜ਼ ਮਿਲ ਰਹੀ ਹੈ। ਪਿਓਰ ਸਿਲਕ ਦੀ ਬਾਟਮ ਮਿਲ ਰਹੀ ਹੈ, ਬਹੁਤ ਫਾਈਨ ਸਟੱਫ ਹੈ, ਨਾ ਇਹ ਜੋਰਜੱਟ ਹੈ ਨਾ ਔਰਗੈਂਜਾ ਹੈ, ਥੋੜਾ ਜਿਹਾ ਸਿਲਕ ਔਰਗੈਂਜਾ ਚ ਫੈਬਰਿਕ ਆਇਆ ਆ, ਠੀਕ ਹੈ ਜੀ। ਨੰਬਰ ਰਹੇਗਾ 2। ਜਿਸ ਹਿਸਾਬ ਦਾ ਰੇਟ ਹੈ ਜੀ, ਉਸੇ ਹਿਸਾਬ ਦੀ ਤੁਹਾਨੂੰ ਮਿਲੂਗੀ ਚੀਜ਼। ਨੈਕਸਟ ਰਹੇਗਾ ਨੰਬਰ 2। ਇਸ ਪੀਸ ਦਾ ਦੁਪੱਟਾ ਰਹੇਗਾ ਜੀ ਇਹ ਵਾਲਾ, ਦੇਖੋ ਸ਼ਾਨਦਾਰ ਪੀਸ, ਮਤਲਬ ਤੁਹਾਡਾ ਰੂਹ ਜੀ ਖੁਸ਼ ਹੋ ਜਾਣੀ ਹੈ ਪੀਸ ਦੇਖ ਕੇ। ਕਲਰ ਤੁਸੀਂ ਆਰਾਮ ਨਾਲ ਦੇਖਣਾ ਆ, ਜਿਹੜਾ ਵੀ ਪਸੰਦ ਆਣਾ ਆ, ਕਾਰਨਰ ਤੋਂ ਫੜੋ, ਜਿਹੜਾ ਵੀ ਪਸੰਦ ਆਣਾ ਆ ਉਹੀ ਤੁਸੀਂ ਆਪਣਾ ਬੁੱਕ ਕਰਵਾਉਣਾ ਹੈ। ਦੇਖੋ ਜੀ, ਵਰਕ ਤੇ ਫੋਕਸ ਕਰੋ, ਬਹੁਤ ਪਿਆਰਾ ਵਰਕ ਹੈ, ਠੀਕ ਹੈ, ਬਿਲਕੁਲ ਸਮੂਥ ਫੈਬਰਿਕ। ਦੁਪੱਟੇ ਉਸ ਟਾਈਪ ਦੇ ਨਹੀਂ ਹੈ ਕਿ ਸਲਿਪਰੀ ਜੇ ਹੋਣੇ ਆ, ਠੀਕ ਹੈ ਜੀ। ਥੋੜਾ ਜਿਹਾ ਉਹ ਤਾਂ ਚਾਹੀਦਾ ਆ ਕਿਉਂਕਿ ਪਾਰਟੀ ਵੇਅਰ ਬੇਸ ਹੈ, ਬਟ ਇਹ ਨਹੀਂ ਹੈ ਕਿ ਫਿਸਲਣ ਫਿਸਲਣ ਕਰਦਾ ਹੈ ਦੁਪੱਟਾ, ਐਸਾ ਕੁਛ ਨਹੀਂ ਹੈ। ਆਰਾਮ ਨਾਲ ਟਿਕਾਊ ਦੁਪੱਟੇ ਹੁੰਦੇ ਆ ਇਹਨਾਂ ਦੇ। ਜੋ ਥੋੜਾ ਜਿਹਾ ਰੇਂਜ ਇਹਨਾਂ ਦੀ ਉੱਚੀ ਜਾਂਦੀ ਹੈ, ਥੋੜਾ ਕੁਆਲਿਟੀ 'ਚ ਫਰਕ ਪੈਂਦਾ ਹੈ। ਜਿੱਦਾਂ ਹੁਣ ਮੈਂ ਵੇਅਰ ਕੀਤਾ ਹੋਇਆ ਦੇਖੋ ਤੁਹਾਡੇ ਸਾਹਮਣੇ, ਇਦਾਂ ਨਹੀਂ ਹੈ ਉੱਡੋ ਉੱਡੋ ਕਰੀ ਜਾਂਦਾ ਦੁਪੱਟਾ, ਜਿੱਥੇ ਆਪਾਂ ਨੇ ਰੱਖ ਲਿਆ ਟਿਕਦਾ ਆ। ਥੋੜਾ ਫਲਫੀ ਲੁੱਕ ਦਿੰਦੇ ਆ ਕਿ ਥੋੜਾ ਪਾਰਟੀ ਵੇਅਰ ਬੇਸ ਦੀ ਗ੍ਰੇਸ ਆਏ, ਠੀਕ ਹੈ, ਉਹਦੇ ਨਾਲ ਹੀ ਲੁੱਕ ਲੱਗਦੀ ਹੈ ਪੀਸ ਦੀ। ਸਭ ਤੋਂ ਵੱਡਾ ਇਹਦੇ 'ਚ ਪਲੱਸ ਪੁਆਇੰਟ ਹੁੰਦਾ ਹੈ ਦੁਪੱਟੇ। ਦੁਪੱਟੇ ਇਹਨਾਂ ਦੇ ਇੰਨੇ ਕੁ ਸ਼ਾਨਦਾਰ ਹੁੰਦੇ ਆ, ਸ਼ਾਹੀ ਹੁੰਦੇ ਆ, ਕਿਉਂਕਿ ਸਰਦਾਰੀ ਸੂਟ ਆ, ਠੀਕ ਹੈ ਜੀ। ਪੰਜਾਬੀ ਸੂਟ ਹੁੰਦੇ ਆ ਸਾਰੇ, ਪ੍ਰੋਪਰ ਪੰਜਾਬੀ ਸੂਟ, ਠੀਕ ਹੈ, ਉਸੇ ਹਿਸਾਬ ਦੇ ਦੁਪੱਟੇ, ਕਿਉਂਕਿ ਖੂਬ ਲੰਬੇ ਚੌੜੇ ਦੁਪੱਟੇ ਹੀ ਜੱਚਦੇ ਆ ਸੂਟ ਤੇ, ਪਾਰਟੀ ਵੇਅਰ ਤੇ। ਬਿਲਕੁਲ ਨੇਵੀ ਬਲੂ, ਹੈਂਡ ਦਾ ਪੂਰਾ ਟੱਚ, ਬਹੁਤ ਸੋਹਣਾ ਕੰਮ। ਇਹ ਤੁਹਾਨੂੰ ਪਿਓਰ 3 ਮੀਟਰ ਦੀ ਬਾਟਮ ਮਿਲ ਰਹੀ ਹੈ। ਨੰਬਰ ਰਹੇਗਾ 3।
ਇਹ ਮਿਲੇਗਾ ਇਸ ਪੀਸ ਦਾ ਸ਼ਾਨਦਾਰ ਜਿਹਾ ਦੁਪੱਟਾ। ਕਿਸੇ ਵੀ ਚੀਜ਼ ਦੇ ਵਿੱਚ ਕਮੀ ਨਹੀਂ ਹੈ ਸੂਟ ਦੇ ਵਿੱਚ। Digital printing, designing, proper party wear suit, hand ਦਾ ਟੱਚ, ਬਹੁਤ ਐਕਸਕਲੂਸਿਵ ਜਿਹਾ ਪੀਸ। ਰੇਂਜ ਹੈਗੀ ਹੈ ਸਿਰਫ ਔਰ ਸਿਰਫ 4099, 4099 ਰੁਪਏ ਇਸ ਪੀਸ ਦਾ ਰੇਟ ਰਹੇਗਾ। ਠੀਕ ਹੈ ਜੀ, ਬਿਨਾਂ ਦੇਰੀ ਕਰੇ ਸੂਟ ਬੁੱਕ ਕਰਾਣਾ ਆ ਜਿਹਨੂੰ ਵੀ ਆ ਰਿਹਾ ਪਸੰਦ। ਨੈਕਸਟ ਪੀਸ ਰਹੇਗਾ ਆਪਣਾ ਇਹ ਵਾਲਾ। ਦੇਖੋ ਜੀ ਪੀਸ, ਬਹੁਤ ਸ਼ਾਨਦਾਰ ਪੀਸ, ਨੈਕ ਤੇ ਕੰਮ। ਨੰਬਰ ਰਹੇਗਾ 4, ਮਸਟਰਡ ਸ਼ੇਡ ਰਹੇਗੀ। ਜਿਨ੍ਹਾਂ ਨੂੰ ਉਹ ਵਾਲਾ ਮਸਟਰਡ ਸ਼ੇਡ ਨਹੀਂ ਮਿਲਿਆ ਸੀ maharani jinda ਦਾ, ਉਹ ਸਿੰਪਲ ਸੀ, ਉਹਦੇ ਤੇ ਐਮਬਰਾਇਡਰੀ ਨਹੀਂ ਸੀ। ਇਹਦੇ ਤੇ ਤੁਹਾਨੂੰ ਐਮਬਰਾਇਡਰੀ ਵੀ ਮਿਲ ਰਹੀ ਹੈ, ਤਾਂ ਤੁਸੀਂ ਇਹ ਟਰਾਈ ਕਰ ਸਕਦੇ ਆ। ਰੇਂਜ ਥੋੜੀ ਜਿਹੀ ਇਨਕਰੀਜ਼ ਹੋਈ ਹੈ, ਉਹਦਾ ਵੱਡਾ ਕਾਰਨ ਇਹੀ ਆ ਕਿ ਤੁਹਾਨੂੰ ਦੁਪੱਟੇ ਤੇ ਪੂਰੇ ਤੇ ਕੰਮ ਮਿਲਿਆ ਆ ਤੇ ਗਲਾ ਬਹੁਤ ਸ਼ਾਨਦਾਰ ਵਰਕ ਦੇ ਨਾਲ ਹਾਈਲਾਈਟ ਹੋਇਆ ਆ। ਥੋੜਾ ਜਿਹਾ ਕੱਪੜੇ ਦੇ ਕੁਆਲਿਟੀ ਦੇ ਵਿੱਚ ਵੀ ਫਰਕ ਪਿਆ ਆ। ਨੰਬਰ ਰਹੇਗਾ 4। ਇਹੀ ਚੀਜ਼ ਨੂੰ ਬਿਲਕੁਲ ਧਿਆਨ 'ਚ ਰੱਖਣਾ, ਜਿਸ ਹਿਸਾਬ ਦਾ ਰੇਟ ਹੈ, ਬਹੁਤ ਅੱਛਾ ਬ੍ਰਾਂਡ ਹੈ, ਉਸੇ ਹਿਸਾਬ ਦਾ ਤੁਹਾਨੂੰ ਚੀਜ਼ ਵੀ ਦਿੰਦਾ ਆ। ਕਿਉਂਕਿ ਇਹਨਾਂ ਦੇ ਪਾਰਟੀ ਵੇਅਰ ਸੂਟ ਵੀ ਇਦਾਂ ਦੇ ਹੁੰਦੇ ਆ ਕਿ ਇਹ ਨਹੀਂ ਲੱਗਦਾ ਵੀ ਕੱਢ ਕੇ ਫੈਂਕੋ, ਚੁੱਭ ਰਿਹਾ। ਨਹੀਂ ਜੀ, ਕੁਝ ਵੀ ਨਹੀਂ ਹੈ। ਇੰਨਾ ਕੰਫਰਟੇਬਲ ਸੂਟ ਹੈ, ਚਾਹੇ ਤੁਸੀਂ ਪਾ ਕੇ ਘਰ ਦਾ ਕੰਮ ਕਰ ਲਓ, ਇੰਨੇ ਕੰਫਰਟੇਬਲ ਫੈਬਰਿਕ ਹੁੰਦੇ ਆ। ਠੀਕ ਹੈ ਜੀ, ਇਹ ਨੈਕ ਤੇ ਕੰਮ ਹੈ, ਇਹ ਤੁਹਾਡਾ ਘੇਰਾ ਆ, ਸ਼ਾਨਦਾਰ ਘੇਰਾ। ਇਹ ਰਹੇਗੀ 3 ਮੀਟਰ ਦੀ ਬਾਟਮ। ਬੜਾ ਰਸਟੀ ਜਿਹਾ ਕਲਰ ਹੈ, ਬੜਾ ਸੋਹਣਾ ਜਿਹਾ ਔਰੇਂਜ ਰਸਟੀ। ਨੰਬਰ ਰਹੇਗਾ 5। ਕਲਰ ਆਪਸ਼ਨ ਇੰਨੇ ਕੁ ਪਿਆਰੇ ਕੱਢੇ ਹੈ ਕਿ ਬਸ ਰੂਹ ਤੱਕ ਖੁਸ਼ ਹੋ ਰਹੀ ਹੈ ਸੂਟ ਦੇਖ ਕੇ। ਨੰਬਰ ਰਹੇਗਾ 5। ਠੀਕ ਹੈ ਜੀ, ਜਿਸ ਸੂਟ ਨੂੰ ਤੁਸੀਂ ਜ਼ਿਆਦਾ ਪਿਆਰ ਦਵੋਗੇ ਨਾ ਮੇਰੇ ਕਸਟਮਰ, ਆਪਾਂ ਉਹੀ ਸੂਟ ਰੈਡੀ ਕਰਾਵਾਂਗੇ। ਆਹ ਦੇਖੋ ਜੀ, ਜਿਨ੍ਹਾਂ ਦੇ ਘਰੇ ਫੰਕਸ਼ਨ ਹੈ, ਵਿਆਹ ਹੈ, ਬਿਨਾਂ ਦੇਰੀ ਕਰੇ ਸੂਟ ਬੁੱਕ ਕਰਾਉਣਾ ਹੈ। ਹੈਂਡ ਦਾ ਟੱਚ, ਕਲਰ ਇੰਨੇ ਪਿਆਰੇ ਪਿਆਰੇ, ਬ੍ਰਾਈਟ ਬ੍ਰਾਈਟ, ਬਹੁਤ ਸੋਹਣੇ ਡਿਜ਼ਾਈਨਰ ਦੁਪੱਟੇ। ਇੱਕ ਸਭ ਤੋਂ ਵੱਡੀ ਗੱਲ, ਬਹੁਤ ਵੱਡੇ ਬ੍ਰਾਂਡ ਦਾ ਵੀ ਤੁਸੀਂ ਵੇਅਰ ਕਰੋਗੇ ਤਾਂ ਤੁਹਾਡੀ ਇੱਕ ਆਪਣੀ ਸਿੰਪਲਸਿਟੀ ਤੇ ਇੱਕ ਯੂਨੀਕ ਜਿਹੀ ਚੀਜ਼ ਹੁੰਦੀ ਹੈ, ਸਿੰਪਲ ਤੇ ਖਾਸ। ਠੀਕ ਹੈ ਜੀ, maharani jinda ਦੇ ਸਿੰਪਲ ਤੇ ਖਾਸ ਸੂਟ। ਠੀਕ ਹੈ ਜੀ, ਪੂਰੇ ਪੰਜਾਬੀ ਸਟਾਈਲ ਦੇ ਸਰਦਾਰੀ ਸੂਟ, ਨੰਬਰ 6। ਠੀਕ ਹੈ ਜੀ, ਬਿਨਾਂ ਦੇਰੀ ਕਰੇ ਸੂਟ ਬੁੱਕ ਕਰਾ ਲੈਣਾ ਆ, ਇੰਨੇ ਕੁ ਪਿਆਰੇ ਪੀਸ ਹੈ। ਹੁਣ ਇਹਦੇ ਤੁਹਾਨੂੰ ਸੈੱਟ ਮਿਲ ਰਹੇ ਹੈ ਜੀ 5। ਜੇ ਕਿਸੇ ਨੂੰ ਪੂਰਾ ਸੈੱਟ ਚਾਹੀਦਾ ਆ, ਫੁੱਲ ਸੈੱਟ ਚਾਹੀਦਾ ਆ, ਤਾਂ ਤੁਸੀਂ ਉਹ ਵੀ ਪਰਚੇਸ ਕਰ ਸਕਦੇ ਹੋ। ਠੀਕ ਹੈ ਜੀ, 5 ਸੈੱਟ ਰਹਿਣਗੇ ਪੂਰੇ। ਲਓ ਜੀ, ਲਓ ਜੀ, ਇੱਕ ਹੈਂਡ ਵਰਕ ਦਾ ਤੁਹਾਨੂੰ ਇਹ ਪੀਸ ਦਿਖਾਵਾਂਗੇ। ਇਹਦੇ ਵਿੱਚ ਸੋਲੋ ਕਲਰ ਹੈ ਜੀ, ਇਹ ਆਪਾਂ ਨੇ ਬਣਵਾਇਆ ਸੀ। ਇਹ ਵਾਲੇ ਪੀਸ ਮਿਲੇ ਆ, ਬਸ ਇੰਨੇ ਹੀ ਆ, ਦੇਖ ਲੈਣਾ ਤੁਸੀਂ। ਇਹ ਜਿਹੜਾ ਅਸੀਂ ਵੇਅਰ ਕੀਤਾ ਹੋਇਆ ਉਹੀ ਸੂਟ ਆ। ਠੀਕ ਹੈ ਜੀ, ਪਿਓਰ ਦਾ ਸੂਟ ਆ ਇਹ ਵੀ, ਪਿਓਰ ਦਾ, ਤੇ ਉਹਦੇ ਉੱਪਰ ਹੈਂਡ ਦਾ ਟੱਚ ਹੈ ਪੂਰਾ। ਬਹੁਤ ਸੋਹਣਾ ਦੁਪੱਟਾ ਹੈ। ਦੁਪੱਟਾ ਰਹਿਣ ਦੋ, ਖੋਲੋ ਨਾ, ਦੁਪੱਟਾ ਸੇਮ ਇਹੀ ਹੈਗਾ ਮੇਰੇ ਵਰਗਾ ਨਾ। ਆਹ ਦੇਖੋ ਜੀ, ਬਹੁਤ ਸ਼ਾਨਦਾਰ ਪੀਸ। ਕੱਪੜਾ ਪਾਏ ਦਾ ਪਤਾ ਨਹੀਂ ਲੱਗਦਾ, ਇਸ ਟਾਈਪ ਦਾ ਕੱਪੜਾ ਆ। ਨਾ ਯੈਲੋ ਹੈ, ਨਾ ਮਸਟਰਡ ਹੈ, ਬਹੁਤ ਪਿਆਰੀ ਨਿਓਨ ਜਿਹੀ ਸ਼ੇਡ ਆ। ਇਹ ਤੁਹਾਨੂੰ ਨੈਕ ਲਾਈਨ ਮਿਲ ਰਹੀ ਹੈ, ਪੂਰਾ ਹੈਂਡ ਦਾ ਟੱਚ, ਜਿੱਦਾਂ ਕਿ ਮੈਂ ਵੇਅਰ ਵੀ ਕੀਤਾ ਹੋਇਆ। ਠੀਕ ਹੈ ਜੀ, ਅਸੀਂ ਇਦਾਂ ਡਿਜ਼ਾਈਨ ਕਰਵਾਇਆ ਹੋਇਆ ਬਾਜੂ ਤੇ, ਪੈਂਟ ਤੇ, ਗਲੇ ਤੇ। ਤੇ ਦੁਪੱਟੇ ਇਸ ਸਟਾਈਲ ਦੇ ਆ ਜੀ ਇਹਨਾਂ ਦੇ। ਦੇਖੋ, ਇਸ ਸਟਾਈਲ ਦੇ ਦੁਪੱਟੇ ਆ ਪੂਰੇ ਬਨਾਰਸੀ ਵੀਵਿੰਗ ਦੇ ਵਿੱਚ, ਇੱਥੇ ਲੇਸ ਦੇ ਨਾਲ ਪੂਰੀ ਚੁੰਨੀ ਤੇ ਲੇਸ ਦੀ ਫਿਨਿਸ਼ਿੰਗ ਹੈ। ਬਹੁਤ ਸ਼ਾਨਦਾਰ ਪੀਸ ਹੈ। ਨੰਬਰ ਰਹੇਗਾ 7, ਰੇਟ ਰਹੇਗਾ 3999। ਪੰਜ ਪੀਸ ਇਹਦੇ ਸਾਡੇ ਕੋਲ ਅਵੇਲੇਬਲ ਹੈ। 3999 ਇਸ ਪੀਸ ਦਾ ਰੇਟ ਰਹੇਗਾ। ਠੀਕ ਹੈ ਜੀ, ਇਹ ਵੀ ਸੁਪਰ ਹਿੱਟ ਡਿਜ਼ਾਈਨ ਗਿਆ ਸੀ, ਬਹੁਤ ਸ਼ਾਨਦਾਰ ਤੇ ਬੜਾ ਐਕਸਕਲੂਸਿਵ ਜਿਹਾ ਤੇ ਬੜਾ ਕੰਫਰਟੇਬਲ ਫੈਬਰਿਕ। ਠੀਕ ਹੈ ਜੀ, ਨੰਬਰ 7। ਸੈੱਟ ਦੇਖੋ, ਜੋ ਰਾਮਟੈਕਸ ਦੇ ਸੁਪਰ ਹਿੱਟ ਡਿਜ਼ਾਈਨ ਹੈ, ਉਹੀ ਤੁਹਾਨੂੰ ਅੱਜ ਦਿਖਾ ਰਹੇ ਹਾਂ, ਕਿਉਂਕਿ ਨਵਾਂ ਕਸਟਮਰ ਜੁੜਦਾ ਹੈ, ਸਕਰੀਨਸ਼ਾਟ ਆਉਂਦੇ ਰਹਿੰਦੇ ਆ, ਸਟਾਕ ਨਹੀਂ ਹੁੰਦਾ, ਫਿਰ ਮੰਗਵਾਉਣਾ ਪੈਂਦਾ ਹੈ ਰਿਪੀਟ ਟੂ ਰਿਪੀਟ। ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਵਾਈਟ ਤੇ ਬਲੈਕ ਆਪਾਂ ਪਹਿਲਾਂ ਦਿਖਾਵਾਂਗੇ। ਦੇਖੋ ਜੀ, ਪਿਓਰ ਔਰਗੈਂਜਾ ਦਾ ਸੂਟ ਆ। ਦੇਖੋ ਇਸ ਟਾਈਪ ਦਾ, ਨੇੜੇ ਤੋਂ ਦਿਖਾਓ। ਲਓ ਜੀ, ਕਰੀਮ ਸ਼ੇਡ ਹੈ, ਠੀਕ ਹੈ। ਇਹ ਤੁਹਾਨੂੰ ਘੇਰੇ ਤੇ ਹੈਮਿੰਗ ਪਾਰਟ ਤੇ ਕਾਂਥਾ ਵਰਕ ਦੀ ਸਟਿਚਸ ਮਿਲ ਰਹੀ ਹੈ। ਪਿਓਰ ਕਰੇਪ ਦੀ ਬਾਟਮ ਮਿਲ ਰਹੀ ਹੈ। ਬਾਜੂ ਤੇ ਤੁਹਾਨੂੰ ਐਮਬਰਾਇਡਰੀ ਮਿਲ ਰਹੀ ਹੈ ਪੂਰੀ ਆਰੀ ਵਰਕ ਦੇ ਨਾਲ। ਬਹੁਤ ਐਕਸਕਲੂਸਿਵ ਜਿਹਾ ਪੀਸ। 3343 ਰੁਪਏ ਇਸ ਪੀਸ ਦਾ ਰੇਟ ਰਹੇਗਾ। ਨੰਬਰ ਰਹੇਗਾ 8। ਇਹ ਮਿਲੇਗਾ ਸ਼ਾਨਦਾਰ ਜਿਹਾ ਦੁਪੱਟਾ। ਦੇਖੋ ਜੀ, ਚਾਰੋਂ ਪਾਸੇ ਲੇਸ, ਆਲੇ ਦੁਆਲੇ ਤੁਹਾਨੂੰ ਇਦਾਂ ਐਮਬਰਾਇਡਰੀ ਮਿਲ ਰਹੀ ਹੈ। ਬਹੁਤ ਸ਼ਾਨਦਾਰ ਪੀਸ। ਨੰਬਰ ਰਹੇਗਾ 8। ਬਿਨਾਂ ਦੇਰੀ ਕਰੇ ਸੂਟ ਬੁੱਕ ਕਰਾਣਾ ਆ ਇਹ ਵਾਲਾ। ਠੀਕ ਹੈ ਜੀ, ਨੈਕਸਟ ਪੀਸ ਬਲੈਕ ਕਲਰ। ਠੀਕ ਹੈ ਜੀ, ਇਹ ਰਹੇਗਾ ਇਹਦਾ ਬਲੈਕ ਕਲਰ। ਸੁਪਰ ਹਿੱਟ design ਗਏ ਸੀ ਇਹ, ਹੁਣ ਫੇਰ ਆ ਗਏ। ਦੇਖੋ ਜੀ, ਇਹ ਪੋਟਲੀ ਬਟਨ, ਬਲੈਕ ਕਲਰ, ਦੇਖੋ। ਠੀਕ ਹੈ ਜੀ, ਇਹ ਤੁਹਾਨੂੰ ਮਿਲੂਗੀ ਬਾਜੂ ਤੇ ਕੰਮ, ਪਿਓਰ ਕਰੇਪ ਦੀ 3 ਮੀਟਰ ਦੀ ਮਿਲੇਗੀ ਬਾਟਮ। ਬੜੇ ਐਕਸਕਲੂਸਿਵ ਜਿਹੇ ਪੀਸ ਹੈ ਇਹ ਵਾਲੇ ਜਿਹੜੇ ਤੁਹਾਨੂੰ ਅੱਜ ਦਿਖਾਏ ਜਾ ਰਹੇ ਹੈ ਸਾਰੇ ਪੀਸ। ਠੀਕ ਹੈ ਜੀ, ਕੋਈ ਵੀ ਦੋ ਸੂਟ ਪਿਕ ਕਰੋ ਚਾਹੇ ਇੱਕ ਕਰੋ, ਬਹੁਤ ਸ਼ਾਨਦਾਰ ਪੀਸ ਹੈ ਤੁਹਾਡੇ ਇਹ ਵਾਲੇ। ਤੀਸਰਾ ਕਲਰ ਇਹ ਰਹੇਗਾ, ਦੁਪੱਟਾ ਨਾ ਖੋਲਿਓ। ਆ ਲਓ ਜੀ, ਸ਼ਾਨਦਾਰ ਪੀਸ ਦੇਖੋ, ਇਹ ਐਮਬਰਾਇਡਰੀ ਜਾ ਰਹੀ ਹੈ, ਇਹ ਘੇਰੇ ਤੇ ਹੈਮਿੰਗ ਪਾਰਟ ਤੇ, ਠੀਕ ਹੈ ਜੀ। ਕਰੇਪ ਦੀ ਬਾਟਮ, ਇਹ ਮਿਲੇਗਾ ਦੁਪੱਟਾ ਮਸਟਰਡ ਸ਼ੇਡ, ਨੰਬਰ ਰਹੇਗਾ 10। ਇੱਕ ਪੀਸ ਤੁਹਾਨੂੰ ਇਹਦੇ ਵਿੱਚ ਹੋਰ ਦਵਾਂਗੇ। ਲਓ ਜੀ, ਇੱਕ ਰਹੇਗਾ ਇਹ ਵਾਲਾ ਡਿਜ਼ਾਈਨ, ਰੈੱਡ ਨਹੀਂ ਹੈਗਾ, ਓਨੀਅਨ ਸ਼ੇਡ ਹੈ, ਬਿਲਕੁਲ ਪਿਆਜੀ ਕਲਰ, ਠੀਕ ਹੈ ਜੀ। ਥੋੜਾ ਵੀਡੀਓ 'ਚ ਫਰਕ ਪੈ ਜਾਂਦਾ ਹੈ, ਬਿਲਕੁਲ ਪਿਆਜੀ ਕਲਰ ਹੈ। ਨੰਬਰ ਰਹੇਗਾ 11, 3343 ਰੁਪਏ ਇਹਨਾਂ ਪੀਸਾਂ ਦਾ ਰੇਟ ਰਹੇਗਾ। ਨੈਕਸਟ ਪੀਸ ਨਹੀਂ, ਇਹ ਵਾਲੇ 6 ਪੀਸਿਸ ਦਾ ਇਹ ਸੈੱਟ ਆਪਾਂ ਨੇ ਮੰਗਵਾਇਆ ਆ, ਠੀਕ ਆ। Off white, blue, yellow, coffee maroon, reddish pink, mustard shade, ਠੀਕ ਹੈ ਜੀ। ਇਹ ਵਾਲੀ ਆਪਾਂ ਨੇ ਸ਼ੇਡਾਂ ਮੰਗਵਾਈਆਂ। ਐਪਲੀਕ ਵਰਕ ਹੈ, 3343 ਰੁਪਏ ਇਸ ਪੀਸ ਦਾ ਰੇਟ ਰਹੇਗਾ, ਠੀਕ ਹੈ ਜੀ। ਆ ਦੇਖੋ, ਦੁਪੱਟਾ ਖੋਲੋ, ਬਹੁਤ ਸੁਪੀਰੀਅਰ। ਇਹਨਾਂ ਦਾ ਕੋਸਟਲੀ ਹੋਣ ਦਾ ਕਈ ਕਾਰਨ ਹੁੰਦੇ ਆ। ਇੱਕ ਤਾਂ ਹੁੰਦਾ ਹੈ ਜੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਜਿਹੜੀ ਚੀਜ਼ ਹੈ ਵਰਕ। ਵਰਕ ਤੇ ਬਹੁਤ ਜ਼ਿਆਦਾ ਫੋਕਸ ਕਰਿਆ ਜਾਂਦਾ ਆ ਤੇ ਬਹੁਤ ਸੁਪੀਰੀਅਰ ਕੰਮ ਕਰਾਇਆ ਜਾਂਦਾ ਹੈ। ਜੋ ਬੁਟੀਕਾਂ ਤੋਂ ਤੁਸੀਂ ਕਰਵਾਉਂਦੇ ਆ ਨਾ, ਸੂਟ ਪੈਂਦੇ ਆ ਮਹਿੰਗੇ, ਉਹੀ ਚੀਜ਼ ਤੁਹਾਨੂੰ ਇਹ ਦਿੰਦੇ ਆ ਇਸ ਬ੍ਰਾਂਡ ਦੇ ਵਿੱਚ। ਇੱਕ ਤਾਂ ਕੱਪੜਾ ਬਹੁਤ ਸੁਪੀਰੀਅਰ ਦਿੰਦੇ ਆ, ਬਿਲਕੁਲ ਸੌਫਟ ਤੇ ਸਮੂਥ। ਦੂਜਾ ਹੈਂਡ ਵਰਕ ਤੇ ਐਪਲੀਕ ਦਾ ਕੰਮ ਆ, ਜੋ ਕਿ ਬਹੁਤ ਫਿਨਿਸ਼ਿੰਗ ਦਾ ਕੰਮ ਦਿਆ ਹੋਇਆ। 3 ਮੀਟਰ ਦੀ ਤੁਹਾਨੂੰ ਕਰੇਪ ਮਿਲੇਗੀ, ਠੀਕ ਹੈ ਜੀ। ਇਹ ਰਹੇਗਾ ਆਪਣਾ ਫਰੰਟ ਪੱਲਾ, ਨੰਬਰ ਰਹੇਗਾ ਇਸ ਪੀਸ ਦਾ 12 ਤੇ ਐਪਲੀਕ ਵਰਕ ਦਾ ਹੀ ਤੁਹਾਨੂੰ ਦੁਪੱਟਾ ਮਿਲੇਗਾ। ਦੁਪੱਟੇ ਦੇ ਉੱਪਰ ਕੰਮ ਦੇਖੋ, ਪੂਰਾ ਫੋਕਸ ਕਰੋ, ਪੂਰਾ ਹੈਂਡ ਦਾ ਕੰਮ ਹੈ ਸਾਰੇ ਦੁਪੱਟੇ ਦੇ ਉੱਪਰ। ਐਪਲੀਕ ਵਰਕ ਨਾਲ ਹੈਂਡ ਦਾ ਕੰਮ, ਬਹੁਤ ਐਕਸਕਲੂਸਿਵ ਪੀਸ, ਸਿਰਫ ਔਰ ਸਿਰਫ ਨੰਬਰ 12, 3343 ਰੁਪਏ। ਇੱਕ ਕਲਰ ਇਹਦੇ ਵਿੱਚ ਮਿਲੇਗਾ ਕਰੀਮ ਕਲਰ। ਆ ਲਓ ਜੀ, ਸੁਪਰ ਹਿੱਟ ਡਿਮਾਂਡ ਹੈ ਇਹਨਾਂ ਸੂਟਾਂ ਦੀ। ਇਹ ਰਿਪੀਟ ਟੂ ਰਿਪੀਟ ਸੈੱਟ ਸਾਡੇ ਕੋਲ ਆਣਗੇ ਜੀ। ਜਦ ਵੀ ਇਹ ਆਏਗਾ ਉਸੇ ਟਾਈਮ ਆਪਣੇ Sweety Collection ਤੇ ਨਾਲ ਦੇ ਨਾਲ ਆਏਗਾ। ਦੇਖੋ ਜੀ, ਆਰਟੀਫੀਸ਼ੀਅਲ ਮਿਰਰ ਤੇ ਪੂਰੀ ਐਮਬਰਾਇਡਰੀ ਦੇ ਨਾਲ। ਇਹ ਨਹੀਂ ਹੈਗਾ ਕਿ ਵੈਸੇ ਹੀ ਚਲਾਊ ਕੰਮ ਆ, ਪੂਰਾ ਕੰਮ ਕਰਿਆ ਹੋਇਆ। ਕੱਪੜਾ ਵੀ ਬਹੁਤ ਸੁਪੀਰੀਅਰ, ਜਿਨ੍ਹਾਂ ਨੂੰ ਕੱਪੜੇ ਦੀ ਪਹਿਚਾਣ ਹੈ। ਨੰਬਰ ਰਹੇਗਾ 13। ਨੈਕਸਟ ਪੀਸ, ਇੱਕ ਕਲਰ ਇਹਦੇ ਵਿੱਚ ਰਹੇਗਾ ਜੀ ਬਲੂ, ਨੇਵੀ ਬਲੂ ਕਲਰ ਰਹੇਗਾ। ਇਹ ਮਿਲੇਗਾ ਇਸ ਸਟਾਈਲ ਦਾ, ਦੇਖੋ, ਦੇਖੋ ਪੀਸ, ਇਹ ਐਮਬਰਾਇਡਰੀ ਨੰਬਰ 14। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਬੜਾ ਸ਼ਾਨਦਾਰ ਜਿਹਾ ਟਸਲਸ ਦੇ ਨਾਲ ਦੁਪੱਟਾ। 3343 ਰੁਪਏ ਇਹਨਾਂ ਪੀਸਾਂ ਦਾ ਰੇਟ ਰਹੇਗਾ। ਨੈਕਸਟ ਪੀਸ, ਇੱਕ ਕਲਰ ਤੁਹਾਨੂੰ ਆ ਮਿਲੂਗਾ, ਜਿਨ੍ਹਾਂ ਨੂੰ ਹੁੰਦਾ ਹੈ ਨਾ ਕਿ ਅਸੀਂ ਕੱਪੜਾ ਉਦਾਂ ਦਾ ਪਾਣਾ, ਇੱਕ ਤਾਂ ਹੁੰਦਾ ਹੈ ਜੀ ਵੀ ਟੇਸਟ ਵੀ ਬਹੁਤ ਜ਼ਿਆਦਾ ਹੈਵੀ ਦਬਕਾ, ਉਹ ਨਹੀਂ ਹੁੰਦਾ ਇਹਨਾਂ ਤੇ। ਸਿੰਪਲ ਤੇ ਸਮਾਰਟ ਪੀਸ ਹੁੰਦੇ ਆ, ਸਾਦਗੀ ਭਰੇ ਸੂਟ ਪੰਜਾਬੀ। ਠੀਕ ਹੈ ਜੀ, ਨੰਬਰ ਰਹੇਗਾ 16, ਇਹ ਰਹੇਗਾ ਦੁਪੱਟਾ। ਸਿੰਪਲ ਤੇ ਸਟਾਈਲਿਸ਼ ਪੀਸ ਹੁੰਦੇ ਆ, proper boutique style suit. Next piece ਰਹੇਗਾ ਆਪਣਾ ਇਹ ਵਾਲਾ, ਰੈਡਿਸ਼ ਪਿੰਕ ਕਲਰ ਹੈ ਜੀ। इसमें ਕਿਹੜਾ ਆ ਰਿਹਾ? ਬਿਲਕੁਲ ਗੰਦੇ ਵਾਲਾ ਰੈੱਡ ਆ ਰਿਹਾ, ਬਟ ਇਹ ਪਿੰਕਿਸ਼ ਰੈੱਡ ਕਲਰ ਹੈ। ਨੰਬਰ ਰਹੇਗਾ 15। ਠੀਕ ਹੈ ਜੀ, ਨੈਕਸਟ ਪੀਸ, ਇੱਕ ਕਲਰ ਤੁਹਾਨੂੰ ਮਿਲੂਗਾ ਕਾਫੀ ਬਰਾਊਨ। ਆ ਲਓ ਜੀ, ਇਸ ਸੈੱਟ ਦਾ ਲਾਸਟ ਪੀਸ, 3343 ਰੁਪਏ। ਦੇਖੋ ਜੀ ਪੀਸ, ਠੀਕ ਹੈ। ਇਹ ਰਹੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ, ਨੰਬਰ ਰਹੇਗਾ 17। ਇੱਕ ਸੈੱਟ ਤੁਹਾਨੂੰ ਹੋਰ ਦਿਖਾਵਾਂਗੇ ਸ਼ਾਨਦਾਰ, ਬਿਲਕੁਲ ਰਾਮਟੈਕਸ ਦੀ ਨਵੀਂ ਲਾਂਚ। ਠੀਕ ਹੈ ਜੀ, ਸ਼ਾਨਦਾਰ ਪੀਸ, ਫੈਬਰਿਕ ਵੀ ਬਹੁਤ ਵਧੀਆ। ਰੇਟ 3593। ਰੇਟ ਤੁਹਾਨੂੰ ਪਹਿਲਾਂ ਹੀ ਦੱਸਿਆ ਜਾਂਦਾ ਹੈ ਜੀ, ਤਾਂ ਜੋ ਕੋਈ ਦਿੱਕਤ ਨਾ ਹੋਵੇ। ਠੀਕ ਹੈ, ਚਾਰ ਕਲਰ, ਚਾਰੋਂ ਗਜਬ। ਲਿਓ ਜੀ, ਇਹ ਵਾਲਾ ਰਹੇਗਾ ਪੀਸ। ਇਹਦਾ ਸੂਟਾਂ ਦਾ ਫੈਬਰਿਕ ਹੈਗਾ ਆ ਸ਼ੀਨ ਔਰਗੈਂਜਾ। ਸ਼ੀਨ ਔਰਗੈਂਜਾ ਮਤਲਬ ਬਿਲਕੁਲ ਸੌਫਟ ਔਰਗੈਂਜਾ। ਠੀਕ ਹੈ ਜੀ, ਪਿਓਰ ਦੇ ਸੂਟ ਆ, ਬਿਲਕੁਲ ਲਚਕ ਵਾਲਾ ਫੈਬਰਿਕ ਆ। ਦੇਖੋ ਸ਼ਾਈਨ, ਦੇਖੋ ਇਸ ਟਾਈਪ ਦਾ ਫੈਬਰਿਕ ਹੈ, ਬਿਲਕੁਲ ਸੌਫਟ, ਥੋੜੀ ਜਿਹੀ ਸ਼ਾਈਨ। ਠੀਕ ਹੈ, ਇਹ ਸਾਰਾ ਨੋਟ ਵਰਕ ਦਾ ਕੰਮ, ਬਹੁਤ ਸੋਹਣਾ ਨੋਟ ਵਰਕ ਦਾ ਕੰਮ ਕਰਿਆ ਹੋਇਆ। ਇਹ ਤੁਹਾਡਾ ਘੇਰਾ ਆ, ਦੇਖੋ ਜੀ, ਇਹ ਪੂਰੇ ਐਮਬਰਾਇਡਰੀ ਕਰੀ ਹੋਈ ਹੈ ਘੇਰੇ ਤੇ। 3 ਮੀਟਰ ਦੀ ਪਿਓਰ ਕਰੇਪ ਦੀ ਮਿਲ ਰਹੀ ਹੈ ਬਾਟਮ। ਨੰਬਰ ਰਹੇਗਾ ਇਸ ਪੀਸ ਦਾ 18, ਰੇਟ ਰਹੇਗਾ 3593 ਰੁਪਏ। ਇਹ ਮਿਲੇਗਾ ਸ਼ਾਨਦਾਰ ਜਿਹਾ ਦੁਪੱਟਾ। ਦੇਖੋ ਦੁਪੱਟੇ ਦੇ ਇੱਥੇ ਬਹੁਤ ਸੋਹਣੀ ਫਿਨਿਸ਼ਿੰਗ ਤੇ ਐਮਬਰਾਇਡਰੀ ਦੇ ਨਾਲ, ਬਹੁਤ ਸੋਹਣਾ ਫਿਨਿਸ਼ਿੰਗ ਦੇ ਨਾਲ ਤੇ ਪੂਰੇ ਦੁਪੱਟੇ ਤੇ ਐਮਬਰਾਇਡਰੀ ਹੈ। 3593 ਰੁਪਏ। ਪੂਰੇ exclusive heavy party wear suit ਦਿਖਾ ਰਹੇ ਹਾਂ। ਬੇਸ ਵੀ ਤੁਹਾਨੂੰ ਬਿਲਕੁਲ ਹਟ ਕੇ ਤੇ ਨਵੇਂ ਜੇ ਮਿਲ ਰਹੇ ਹੈ, ਨਵੇਂ ਜੇ ਬੇਸ ਹੈ। ਦੇਖੋ ਬਿਲਕੁਲ ਹੀ ਹਰ ਸੌਫਟ ਕੱਪੜਾ। ਉਹ ਮੈਂ ਬਾਰ-ਬਾਰ ਕਹਿੰਦੀ ਹੈ ਵੀਡੀਓ ਦੇ ਵਿੱਚ ਵੀ ਕੱਪੜਾ ਪਾਏ ਦਾ ਤੁਹਾਨੂੰ ਪਤਾ ਨਹੀਂ ਲੱਗੇਗਾ, ਕਿਉਂਕਿ ਬ੍ਰਾਂਡ ਦੀ ਇਹੀ ਖਾਸ ਗੱਲ ਹੁੰਦੀ ਹੈ ਕਿ ਕੱਪੜਾ ਪਾਏ ਦਾ ਤੁਹਾਨੂੰ ਪਤਾ ਨਹੀਂ ਲੱਗਣਾ, ਇੰਨਾ ਸੌਫਟ ਫੈਬਰਿਕ ਆ। ਤੇ ਹੈਗਾ ਵੀ ਐਕਸਕਲੂਸਿਵ ਜਿਹਾ ਲੱਗਦਾ ਆ, ਬੇਸ ਵੀ ਬੜਾ ਸੋਹਣਾ ਆ, ਹਰ ਚੀਜ਼ ਇਹਦੀ ਪਰਫੈਕਟ ਮੈਚ ਹੁੰਦਾ ਆ। ਦੇਖੋ ਜੀ, ਨੰਬਰ ਰਹੇਗਾ 20, ਇਹ ਰਹੇਗਾ ਦੁਪੱਟਾ। ਨੈਕਸਟ ਪੀਸ ਇਹ ਰਹੇਗਾ, ਨੰਬਰ ਰਹੇਗਾ ਇਸ ਪੀਸ ਦਾ, ਨੰਬਰ 2 ਜੀ, 21। ਪੀਸ ਰਹੇਗਾ ਆਪਣਾ ਇਹ ਵਾਲਾ। ਲਓ ਜੀ, ਇਹ ਪੀਸ ਰਹੇਗਾ ਇਸ ਟਾਈਪ ਦਾ, ਠੀਕ ਹੈ। ਦੇਖੋ, ਚਾਰੋਂ ਪਾਸੇ ਫਿਨਿਸ਼ਿੰਗ, ਵਰਕ, ਕਲਰ, ਹਰ ਚੀਜ਼ ਫਾਈਨ। 3593 ਰੁਪਏ ਇਸ ਪੀਸ ਦਾ ਰੇਟ ਰਹੇਗਾ। ਹੁਣ ਕੱਢਾਂਗੇ ਇੱਕ ਆਪਾਂ ਲੱਕੀ ਡਰਾ। 26 ਅਕਤੂਬਰ ਦੀ ਵੀਡੀਓ, ਠੀਕ ਹੈ ਜੀ, 26 ਅਕਤੂਬਰ ਦੀ ਵੀਡੀਓ ਰਹੇਗੀ। ਇਹ ਕੱਢਾਂਗੇ ਆਪਾਂ ਹੁਣ ਲੱਕੀ ਡਰਾ, ਠੀਕ ਹੈ ਜੀ, ਜਿਹਦਾ ਵੀ ਆਂਦਾ ਆ। ਬਹੁਤ ਪਿਆਰੇ ਪਿਆਰੇ ਜਿਹੇ ਕਮੈਂਟ ਕਰੇ ਹੋਏ ਆ, ਇਸੇ ਤਰ੍ਹਾਂ ਜੁੜੇ ਰਹਿਣਾ ਜਿਸ ਤਰ੍ਹਾਂ ਸਾਡੇ ਨਾਲ ਜੁੜੇ ਹੋਏ ਹੋ। ਤੇ ਅੱਜ ਦੀ ਜਿਹੜੀ ਵੀਡੀਓ ਹੈ ਨਾ ਆਪਣੀ, ਕੀ ਕਹਿੰਦੇ ਆ, ਜਿਹੜੀ maharani jindadi ਨਵੀਂ ਲਾਂਚ ਪਾਈ ਆਪਾਂ ਨੇ ਹੈਂਡ ਵਰਕ ਦੇ ਨਾਲ, ਤੇ ਇਹਨੂੰ ਮਤਲਬ ਕਿ ਤੁਸੀਂ ਵੱਧ ਤੋਂ ਵੱਧ ਦੱਸਣਾ ਆ ਵੀ ਕਿਹਨੂੰ ਕਿਹੜਾ ਨੰਬਰ ਤੇ ਕਿਹੜਾ ਰੰਗ ਜ਼ਿਆਦਾ ਅੱਛਾ ਲੱਗ ਰਿਹਾ, ਠੀਕ ਹੈ ਜੀ। ਕਿਉਂਕਿ ਆਪਾਂ ਤੁਹਾਡਾ ਜੋ ਮੇਰੇ ਕਸਟਮਰ ਡਿਸਾਈਡ ਕਰੇਂਗੇ, ਆਪਾਂ ਆਪਣਾ ਸੂਟ ਰੈਡੀ ਕਰਾਵਾਂਗੇ, ਕਿਉਂਕਿ ਸੂਟ ਹੀ ਇੰਨੇ ਪਿਆਰੇ ਆ ਸਾਰੇ, ਠੀਕ ਹੈ ਜੀ। ਕਲਰ ਤੁਸੀਂ ਚੂਜ਼ ਕਰਨਾ ਆ ਕਿ ਕਿਹੜਾ ਕਲਰ ਜ਼ਿਆਦਾ ਅੱਛਾ ਲੱਗ ਰਿਹਾ, ਜਿਹੜਾ ਸੁਪਰ ਹਿੱਟਡ ਕਲਰ ਜਾਏਗਾ, ਠੀਕ ਹੈ ਜੀ। ਮੈਸੇਜ ਤੇ ਕਮੈਂਟ ਜ਼ਰੂਰ ਕਰਨਾ ਆ, ਜ਼ਰੂਰ ਦੱਸਣਾ ਆ। ਦੇਖੋ ਜੀ, ਆਪਣਾ ਇਹਦਾ ਨਿਕਲਿਆ, ਪਰ ਇਹਦੇ 'ਚ ਨਾ ਘੱਟ ਲਿਖਿਆ ਹੋਇਆ। ਤੁਸੀਂ ਨਾ ਹੁਣ ਮੇਰਾ ਮਨ ਕਰਦਾ ਹੈ ਕਿ ਮੈਂ ਉਹਦਾ ਹੀ ਕੱਢਾਂਗੀ ਜੋ ਥੋੜਾ ਆਪਣੀ ਐਡਵਾਈਸ ਦਿੰਦੇ ਆ, ਠੀਕ ਆ ਜੀ। ਕਿਉਂਕਿ ਮੈਂ ਬਾਰ-ਬਾਰ ਬੋਲ ਰਹੀ ਹਾਂ, ਵੀਡੀਓ ਦੇਖ ਕੇ ਤੁਸੀਂ ਐਡਵਾਈਸ ਦੱਸਣੀ ਹੈ ਕਿਹੜੀ ਚੀਜ਼ ਠੀਕ ਲੱਗ ਰਹੀ ਹੈ। ਪਲੀਜ਼ ਉਹਦੇ ਵਾਸਤੇ ਸੌਰੀ, ਮੈਂ ਕੱਲ ਵੀ ਪਰਸੋਂ ਵੀ ਲਗਾਤਾਰ ਦੱਸ ਰਹੀ ਹਾਂ ਕਿ ਥੋੜਾ ਜਿਹਾ ਮੈਨੂੰ ਵੀ ਪਤਾ ਲੱਗੇ ਨਾ ਵੀ ਹਾਂ ਉਸ ਬੰਦੇ ਨੇ ਇਹ ਚੀਜ਼ ਦੱਸੀ ਆ।
वो वाली फर्स्ट वाली वो याद रखेंगे।
ਥੋੜਾ ਜਿਹਾ ਵੱਡਾ ਕਮੈਂਟ ਹੋਵੇ ਨਾ, ਮਤਲਬ ਪਤਾ ਵੀ ਲੱਗੇ ਵੀ ਹਾਂ, ਸੌਰੀ ਵੀ।
ਲਿਫਾਫੇ में ਪਾ ਦਿਆ।
ਲਓ ਜੀ,
ਲਿਫਾਫੇ में ਪਾ ਦਿਆ। ਇੱਕ ਪਹਿਲੇ ਲਿਫਾਫਾ ਸਹੀ ਕਰੋ।
ਦੇਖੋ, ਚਲੋ ਛੱਡੋ ਜੀ, ਇਹ ਸਭ ਤੋਂ ਪਹਿਲਾਂ ਆਇਆ। ਇਹਨਾਂ ਨੇ ਫਿਰ ਵੀ ਉਹ ਦੱਸਿਆ ਆ ਕਿ ਹਾਂ ਸੂਟ ਲੈ ਕੇ ਆਓ, ਹੈ ਨਾ। ਬਰਾੜ ਕਰਨ ਦੇ ਨਾਂ ਤੋਂ ਹੈ, ਉਹਨਾਂ ਨੇ ਚਾਰ ਹੀ ਕਮੈਂਟ ਹੈ ਉਹਨਾਂ ਦੇ। ਉਹਨਾਂ ਨੇ ਬੋਲਿਆ ਹੈਗਾ ਆ, ਕਮੈਂਟ ਕੀਤਾ ਆ ਇਹਨਾਂ ਨੇ, ਪਾਰਟੀ ਵੇਅਰ ਸੂਟ ਵੀ ਲੈ ਕੇ ਆਓ, ਹੈ ਨਾ। ਦੇਖੋ, ਥੋੜਾ ਜਿਹਾ ਉਹ ਕਰਿਓ ਪਲੀਜ਼, ਉਹਦੇ ਵਾਸਤੇ ਸੌਰੀ। ਜਿੱਦਾਂ ਤੁਸੀਂ ਨਾ ਮਤਲਬ ਕਮੈਂਟ ਕੱਢਣ ਦਾ ਇਹੀ ਆਪਣਾ ਉਹ ਹੈਗਾ ਆ, ਹੈ ਨਾ, ਪਾਰਟੀ ਵੇਅਰ ਸੂਟ ਵੀ ਲੈ ਕੇ ਆਓ ਦੀਦੀ। ਇਹਦੇ ਨਾਲ ਮੈਂ ਉਹੀ ਕੱਢਾਂਗੀ ਪਲੀਜ਼ ਕਿ ਜੇ ਮਤਲਬ ਤੁਸੀਂ ਥੋੜਾ ਜਿਹਾ ਆਪਣਾ ਤੁਸੀਂ ਮੈਨੂੰ ਆਪਣੀ ਰਾਏ ਵੀ ਦਿਓ, ਚਾਹੇ ਕੁਝ ਵੀ ਹੈ, ਤੁਹਾਨੂੰ ਕੋਈ ਚੀਜ਼ ਠੀਕ ਲੱਗ ਰਹੀ ਹੈ, ਨਹੀਂ ਲੱਗ ਰਹੀ ਹੈ। ਆਪਣਾ ਮੇਨ ਮੇਰਾ ਮਕਸਦ ਜਿਹੜਾ ਹੈਗਾ ਆ ਕਮੈਂਟ ਕੱਢਣ ਦਾ ਇਹੀ ਆ ਕਿ ਮੈਨੂੰ ਤੁਹਾਡੀ ਰਾਏ ਪਤਾ ਲੱਗੇ। ਮੈਂ ਪੜ੍ਹਦੀ ਆ, ਬਟ ਉੱਥੇ ਮਤਲਬ ਛੋਟਾ ਕੁਝ ਵੀ ਇਦਾਂ ਹੀ ਲਿਖਿਆ ਹੋਇਆ ਹਰਟ ਹਰਟ, ਉਹਦਾ ਮਤਲਬ ਸਾਨੂੰ ਕੁਝ ਉਹਦਾ ਬੈਨੀਫਿਟ ਨਹੀਂ ਹੈ, ਨਾ ਹੀ ਸਾਨੂੰ ਪਤਾ ਲੱਗਦਾ ਆ। ਤਾਂ ਤੁਸੀਂ ਸਿਰਫ ਵੀਡੀਓ ਦੇਖ ਕੇ ਉਹਦੇ ਵਿੱਚ ਤੁਹਾਨੂੰ ਜਿਹੜੀ ਚੀਜ਼ ਅੱਛੀ ਲੱਗੀ ਹੈ, ਜੋ ਤੁਹਾਨੂੰ ਗਲਤ ਲੱਗੀ ਹੈ, ਤੁਸੀਂ ਸਿਰਫ ਮੈਨੂੰ ਰਾਏ ਦੇਣੀ ਹੈ। ਇਸ ਕਰਕੇ ਆਪਣਾ ਤਾਲਮੇਲ ਅੱਛਾ ਬਣਿਆ ਰਹੇਗਾ, ਠੀਕ ਹੈ ਜੀ। ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.